ਮੇਰਾ ਨਾਮ ਭਾਵਿਕਾ ਹੈ। ਮੈਂ ਆਦੇਸ਼ ਡੈਂਟਲ ਕਾਲਜ ਵਿੱਚ ਥਰਡ ਈਅਰ 'ਚ ਹਾਂ ਤੇ ਮੈਂ ਬਠਿੰਡੇ ਦੀ ਰਹਿਣ ਵਾਲੀ ਹਾਂ। ਇਸ ਆਰਟ ਕਲਾਸ 'ਚ ਮੇਨ ਮੋਟਿਵ ਤਾਂ ਇਹ ਸੀ, ਜਦੋਂ ਮੈਂ ਸੁਣਿਆ ਕਿ ਗੁਰਪ੍ਰੀਤ ਸਰ ਸਿਖਾ ਰਿਹਾ, ਉਹ ਮੇਰੇ ਪਹਿਲਾਂ ਵੀ ਡਰਾਇੰਗ ਟੀਚਰ ਰਹਿ ਚੁੱਕੇ ਹੈ, ਤਾਂ ਮੈਂ ਸਪੈਸ਼ਲੀ ਉਹਨਾਂ ਕਰਕੇ ਆਈ ਹਾਂ। ਤੇ ਹੁਣ ਇਸ ਕਲਾਸ 'ਚ ਆ ਕੇ ਨਵੇਂ ਫਰੈਂਡਸ ਵੀ ਬਣਾਏ ਆ ਤੇ ਡਰਾਇੰਗ ਬਾਰੇ ਬਹੁਤ ਕੁਝ ਸੀਕ੍ਰੇਟਸ ਬਹੁਤ ਸਾਰੇ ਪਤਾ ਲੱਗ ਗਏ ਨੇ। ਬਹੁਤ ਵਧੀਆ ਲੱਗ ਰਹੀ ਹੈ। ਜੇ ਗੁਰਪ੍ਰੀਤ ਸਰ ਸਿਖਾ ਰਿਹਾ ਤਾਂ ਇਹ ਹੌਬੀ ਪੈਸ਼ਨ ਵੀ ਬਣਾ ਸਕਦੇ ਹਾਂ। ਛੋਟੇ ਹੁੰਦੇ ਤੋਂ ਹੀ ਡਰਾਇੰਗ ਦਾ ਸ਼ੌਂਕ ਹੈ। ਬਸ ਪਹਿਲਾਂ ਉਹ ਸੀ ਕਿ ਅਸੀਂ ਰਫ ਬਣਾ ਲੈਂਦੇ ਸੀ, ਹੁਣ ਥੋੜੇ ਪ੍ਰੋਫੈਸ਼ਨਲੀ ਬਣਾ ਲੈਂਦੇ ਹਾਂ। ਤੇ ਉਦੋਂ ਵੀ ਮਤਲਬ ਬਹੁਤ ਵਧੀਆ ਲੱਗਿਆ ਸੀ ਕਿ ਇੱਕ ਚੰਗੀ ਚੀਜ਼ ਹੈ ਟਾਈਮ ਨੂੰ ਰਿਲੈਕਸ ਕਰਨ। ਨਹੀਂ, ਜੇ ਸਪੈਸ਼ਲ ਕੱਢਣਾ ਪਵੇ ਤਾਂ ਉਹ ਤਾਂ ਕਾਲਜ ਦਾ ਹੀ ਕੰਮ ਹੋ ਸਕਦਾ, ਡਰਾਇੰਗ ਬਣਾਉਣੀ ਹੈ ਤਾਂ ਡਾਇਗਰਾਮ ਬਣਾਉਣੀ ਹੈ। ਜੇ ਵੈਸੇ ਟਾਈਮ ਕੱਢੀਏ ਮਾਈਂਡ ਨੂੰ ਰਿਲੈਕਸ ਕਰਨ ਨੂੰ, ਤੇ ਗਾਣੇ ਸੁਣਨ ਦੇ ਨਾਲ ਨਾਲ ਇਹ ਡਰਾਇੰਗ ਤਾਂ ਚੱਲਦੀ ਰਹਿੰਦੀ ਹੈ। ਸਾਨੂੰ ਐਕਚੁਅਲੀ ਫੋਨ ਤੋਂ ਵਧੀਆ ਆਪਣੇ ਹੱਥ ਨੂੰ ਚਲਾਉਣਾ ਚਾਹੀਦਾ, ਕਿਉਂਕਿ ਹੱਥੀਂ ਕਿਰਤ ਹਮੇਸ਼ਾ ਕੰਮ ਹੀ ਆਉਂਦੀ ਹੈ। ਜੇ ਡਰਾਇੰਗ ਬਣਾਵਾਂਗੇ ਤਾਂ ਸਾਨੂੰ ਹੋਰ ਕੁਝ ਵੀ ਨਵਾਂ ਸਿੱਖਣ ਨੂੰ ਮਿਲੂਗਾ, ਰਾਦਰ ਦੈਨ ਸੋਸ਼ਲ ਮੀਡੀਆ ਤੇ ਆਪਣਾ ਦਿਮਾਗ ਖਰਾਬ ਕਰਨ ਨਾਲ।
ਮੇਰਾ ਨਾਮ ਪੈਵਲਜੋਤ ਕੌਰ ਹੈ। ਮੇਰੀ ਕਲਾਸ 4th ਹੈਗੀ, ਸੈਕਸ਼ਨ ਮੇਰਾ ਡੀ ਹੈ। ਮੇਰਾ ਸਕੂਲ ਸੇਂਟ ਜ਼ੇਵੀਅਰ ਹੈਗਾ ਤੇ ਮੈਨੂੰ ਇੱਥੇ ਆ ਕੇ ਬਹੁਤ ਮਜ਼ਾ ਆਇਆ ਹੈ। ਵੈਸੇ ਮੇਰਾ ਹੌਲੀਡੇ ਹੋਮਵਰਕ ਤਾਂ ਸਾਰਾ ਕੰਪਲੀਟ ਹੋ ਗਿਆ ਹੈ, ਤਾਂ ਵੈਸੇ ਮੇਰੀ ਕੋਸ਼ਿਸ਼ ਇਹੀ ਰਹੂਗੀ ਕਿ ਮੈਂ ਪੇਂਟਿੰਗ ਵੱਲ ਵੱਧ ਧਿਆਨ ਦੇਵਾਂ। ਕੋਸ਼ਿਸ਼ ਤਾਂ ਹੈਗੀ ਆ, ਪਰ ਹੁੰਦਾ ਨੀਗਾ।
ਨਾਮ ਮੇਰਾ ਨਿਹਾਰਿਕਾ ਹੈ ਤੇ ਮੈਂ ਬਠਿੰਡੇ ਦੀ ਹਾਂ ਤੇ ਬਹੁਤ ਵਧੀਆ ਲੱਗ ਰਿਹਾ ਜਿਸ ਹਿਸਾਬ ਨਾਲ ਮਤਲਬ ਬਰੀਕੀ 'ਚ ਦੱਸਿਆ ਜਾਂਦਾ ਨਾ ਹਰ ਇੱਕ ਚੀਜ਼ ਨੂੰ, ਮਤਲਬ ਬੇਸਿਕ ਤੋਂ ਦੱਸਿਆ ਜਾਂਦਾ ਕਿ ਆਪਾਂ ਅਨਾਟਮੀ ਜੇ ਕਰਨੀ ਹੈ ਤਾਂ ਸਕਲ ਵਗੈਰਾ, ਐਚ ਵਗੈਰਾ ਸਾਰਾ ਅੱਛੇ ਤਰੀਕੇ ਨਾਲ ਦੱਸਿਆ ਜਾਂਦਾ। ਮੈਂ ਸ਼ੁਰੂ ਤੋਂ ਹੀ ਡਰਾਇੰਗ ਕਰ ਰਹੀ ਹਾਂ। ਮੈਂ ਸਕੂਲ 'ਚ ਕਰਦੀ ਸੀ ਆਪਣੀ, ਤਾਂ ਸਾਡੇ ਜਿਹੜੇ ਸਰ ਨੇ ਉਹ ਵੀ ਇੱਥੋਂ ਦੀ ਮੈਂਬਰ ਨੇ, ਤਾਂ ਉਹਨਾਂ ਤੋਂ ਹੀ ਮਤਲਬ ਸਿੱਖਿਆ ਜਿਹੜਾ ਸਿੱਖਿਆ। ਇਹ ਤਾਂ ਬਹੁਤ ਪੁਰਾਣੀ ਕਲਾ ਹੈ, ਇਹਨੂੰ ਤਾਂ ਹੋਰ ਜ਼ਿਆਦਾ ਵਧਾਉਣਾ ਚਾਹੀਦਾ, ਮਤਲਬ ਕਰਨਾ ਹੀ ਚਾਹੀਦਾ ਇਸ ਨੂੰ ਤਾਂ। ਬਹੁਤ ਚੰਗਾ ਲੱਗਦਾ ਕਿ ਛੋਟੇ ਛੋਟੇ ਬੱਚੇ 5-5, 4-4 ਸਾਲਾਂ ਦੇ ਲੱਗੇ ਹੋਏ ਆ ਡਰਾਇੰਗ ਨੂੰ, ਨਿੱਕੀ ਨਿੱਕੀ ਸ਼ੇਪਸ ਬਣਾ ਰਿਹਾ, ਬਹੁਤ ਚੰਗਾ ਲੱਗਦਾ।
ਹਰਸਹਿਜ ਸਿੰਘ ਹੈ, ਸੇਂਟ ਜ਼ੇਵੀਅਰ ਸਕੂਲ ਕਲਾਸ 7 ਚੋਂ ਆ। ਇੱਥੇ ਮਤਲਬ ਜਿਹੜਾ ਮਾਹੌਲ ਹੈ ਉਹੀ ਬਹੁਤ ਵਧੀਆ ਹੈ। ਸਾਰੇ ਕਿਤੇ ਮਤਲਬ ਸਾਡੇ ਸਕੂਲ ਦੇ ਵੀ ਟੀਚਰਸ ਕਾਫੀ ਨੇ, ਮੈਮ ਉਹਨਾਂ ਨੇ ਕਾਫੀ ਵਾਰੀ ਸਾਨੂੰ ਬਹੁਤ ਚੀਜ਼ਾਂ ਸਿਖਾਈਆਂ, ਪਰ ਇੱਥੇ ਹੋਰ ਵੀ ਬਹੁਤ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ, ਸਿੱਖਣ ਨੂੰ, ਤੇ ਬਸ ਆਪਣਾ ਹੀ ਬਸ ਹੌਬੀ ਰੱਖਣੀ ਆ ਇੱਕ ਐਜ਼। ਹਾਂਜੀ, ਉਹਨਾਂ ਦੀਆਂ ਕਾਫੀ ਪੇਂਟਿੰਗਸ ਦੇਖੀਆਂ, ਉਹਨਾਂ ਦੀਆਂ ਵੀਡੀਓਜ਼ ਵੀ ਦੇਖੀਆਂ ਕਾਫੀ ਵਾਰੀ ਫੇਸਬੁੱਕ ਤੇ, ਕਾਫੀ ਕੁਝ ਸਿੱਖਿਆ ਉਹਨਾਂ ਤੋਂ। ਬਹੁਤ ਮਤਲਬ ਸੌਫਟ ਸਪੋਕਨ ਹੈ ਸਭ ਕੁਝ, ਮਤਲਬ ਕਿ ਉਹਨਾਂ ਨੇ ਆਰਾਮ ਨਾਲ ਸਾਰਿਆਂ ਨਾਲ ਹੱਸਣਾ ਖੇਡਣਾ ਵੀ ਹੈ।
ਸਰ, ਮੇਰਾ ਨਾਮ ਰਿਤੂ ਹੈ ਤੇ ਮੈਂ ਮੌੜ ਤੋਂ ਬਿਲੋਂਗ ਕਰਦੀ ਹਾਂ। ਜਦੋਂ ਮੈਨੂੰ ਪਤਾ ਲੱਗਿਆ ਵੀ ਇੱਥੇ ਸੋਭਾ ਸਿੰਘ ਸੁਸਾਇਟੀ ਵਿੱਚ ਆਰਟ ਕੈਂਪ ਲੱਗ ਰਿਹਾ, ਮੈਂ ਬਹੁਤ ਜ਼ਿਆਦਾ ਐਕਸਾਈਟਿਡ ਹੋਈ ਤੇ ਮੈਂ ਬੜੇ ਹੀ ਸ਼ੌਕ ਨਾਲ ਰਜਿਸਟ੍ਰੇਸ਼ਨ ਕਰਾਈ। ਸਭ ਤੋਂ ਪਹਿਲਾਂ ਮੈਂ ਰਜਿਸਟ੍ਰੇਸ਼ਨ ਕਰਾ ਦਿੱਤੀ ਸੀ ਤੇ ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਕੁਝ ਸਿੱਖਣ ਨੂੰ ਮਿਲਦਾ ਇੱਥੋਂ। ਤੇ ਮਤਲਬ ਕਿ ਸਾਨੂੰ ਐਂ ਲੱਗਦਾ ਜਿਹੜੀਆਂ ਸਾਡੀਆਂ ਕਮੀਆਂ ਨੇ, ਉਹ ਇੱਥੇ ਆ ਕੇ ਬਹੁਤ ਜ਼ਿਆਦਾ ਡਿਵੈਲਪ ਹੁੰਦੀਆਂ। ਜਿਵੇਂ ਮੈਂ ਮੌੜ ਤੋਂ ਆਈ ਹਾਂ, ਹੋਰ ਵੀ ਕਈ ਪਿੰਡਾਂ ਤੋਂ ਕਈ ਬੱਚੇ ਆਉਂਦੇ ਆ ਸਰ। ਸਰ, ਇੱਥੇ ਬਹੁਤ ਵਧੀਆ। ਹੋਰ ਕਿਤੇ ਜਾਂਦੇ ਹਾਂ ਅਸੀਂ, 500 ਰੁਪਏ ਤਾਂ ਰਜਿਸਟ੍ਰੇਸ਼ਨ ਫੀਸ ਹੁੰਦੀ ਹੈ, ਇੱਥੇ ਸਿਰਫ 50 ਰੁਪਏ ਰਜਿਸਟ੍ਰੇਸ਼ਨ ਫੀਸ ਹੈ ਤੇ ਇੰਨਾ ਕੁਝ ਸਿੱਖਣ ਨੂੰ ਮਿਲਦਾ ਹੈ। ਸਰ, ਮੇਰੀ ਰੁਚੀ ਤਾਂ ਥਰਡ ਕਲਾਸ ਤੋਂ ਸੀਗੀ, ਮੈਨੂੰ ਬਹੁਤ ਸ਼ੌਂਕ ਸੀ ਥਰਡ ਕਲਾਸ ਤੋਂ ਹੀ। ਜਿਵੇਂ ਜਿਵੇਂ ਮੇਰਾ ਸ਼ੌਂਕ ਵੱਧਦਾ ਗਿਆ, ਉਵੇਂ ਉਵੇਂ ਇੰਪਰੂਵਮੈਂਟ ਹੁੰਦੀ ਗਈ ਮੇਰੀ ਪੇਂਟਿੰਗ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਨੂਰ ਜੋਗ ਹੈ ਤੇ ਮੈਂ ਬਠਿੰਡਾ ਤੋਂ ਹੀ ਹਾਂ। ਮੈਂ ਸੇਂਟ ਜੋਸਫ ਸਕੂਲ 'ਚ ਪੜ੍ਹਦੀ ਹਾਂ, ਕਲਾਸ 10th। ਤੇ ਮੈਂ ਇੱਥੇ ਸਰ ਨੇ, ਗੁਰਪ੍ਰੀਤ ਸਰ ਨੇ ਫੇਸਬੁੱਕ 'ਤੇ ਪਾਈ ਸੀ ਵੀਡੀਓ ਵੀ ਉਹ ਸਮਰ ਕੈਂਪ ਹੈ, ਤਾਂ ਮੈਂ ਉੱਥੋਂ ਆਈ ਹਾਂ। ਤੇ ਮੈਂ ਵੈਸੇ ਗੁਰਪ੍ਰੀਤ ਸਰ ਦੀ ਮੈਂ ਪਿਛਲੇ ਸਾਲ ਸਟੂਡੈਂਟ ਵੀ ਸੀਗੀ। ਮੈਂ ਗੁਰਪ੍ਰੀਤ ਸਰ ਤੋਂ ਸਿੱਖਿਆ ਵੀ ਹੋਇਆ ਆਰਟ ਥੋੜ੍ਹਾ ਬਹੁਤ।
सर, मेरा नाम सिमरन है और मैं लोकल से ही हूँ और मुझे आर्ट क्लास का ये हुआ कि मेरी टीचर्स वगैरह नहीं है यहाँ पे, तो उन लोगों की वजह से मैंने मतलब यहाँ पे ऐड किया, ज्वाइन किया। और अभी छुट्टियाँ चल रही है, जैसे आप सबको मालूम ही है, तो यहाँ मुझे बहुत अच्छा लग रहा है। मतलब इससे ये चीज़ है कि आपको एक न्यू, मतलब आपका माइंड फ्रेश हो रहा है यहाँ पे आके और यहाँ पे बहुत कुछ सीखने को मिलता है, जो चीज़ें शायद हमने ना कॉमन लाइफ में हमें मालूम भी नहीं है। लाइक हमें यहाँ ये बताया गया कि जैसे अगर हम अपनी हाइट मेज़र करना चाहते हैं तो हम नॉर्मली क्या करते हैं, यहाँ से लेके यहाँ तक करते हैं, बट यहाँ हमें ये बताया गया कि हम अपने मतलब आर्म्स को स्प्रेड करके यहाँ से लेकर यहाँ तक भी अपनी ना हाइट को मेज़र कर सकते हैं। तो ऐसी छोटी मोटी चीज़ें हैं जो शायद ना हमें मालूम नहीं थी, लेकिन यहाँ आके बहुत मालूम चल रही है। तो ऐसा लग रहा है कि ठीक है, कुछ मतलब जोश आ गया कि हाँ अभी हम कुछ नया सीख रहे हैं यहाँ पे आके और अपनी रूटीन लाइफ से निकल कर जब सारे बच्चे यहाँ पे आके कुछ सीख रहे हैं तो ऐसा लगता है कि ठीक है, हम मतलब कहीं ना कहीं न्यू एक्सपीरियंस हो रहा है और हम लाइफ के मज़े कर रहे हैं। यहाँ बैठ कर ना किसी को फील ही नहीं होता कि कौन छोटा है, कौन बड़ा है, सबको ये होता है कि हम सब यहाँ पे सीखने आए हैं। तो इससे ये होता, मतलब ये है कि बस टीचर्स इतने मस्त हैं सर यहाँ आके, मतलब कोई स्कूल के है, कोई किसी के हेड हैं डिपार्टमेंट्स के, आर्टिस्ट वगैरह सबके सब है और इतना कुछ सीखने को मिल रहा है यहाँ पे। और हर एक आर्टिस्ट जो यहाँ के टीचर्स वगैरह हैं वो इतने मतलब इतने उनमें आर्ट भरी हुई है बहुत ज़्यादा ही, मतलब उनकी स्केचिंग्स देख लो आप, उनकी पेंटिंग्स देख लो, उनके ना बात करने के ढंग देख लो, बहुत फ्रेंडली है और ना फील ही नहीं होता कि वो टीचर्स हैं हमारे। तो सर ये बेस्ट एक्सपीरियंस रहा और I think मेरा बेस्ट डिसीजन था ये कि समर्स को मैं यहाँ पे ज्वाइन कर रही हूँ।
उस टाइम पे तो बस ये था कि स्पेशली क्या था ना, स्कूल वगैरह में हिस्ट्री क्लासेस वगैरह में जब हम बोर होते थे, उस टाइम पर बस कुछ मतलब ड्रॉ कर लिया बुक्स वगैरह के पीछे, तो इतना मतलब था नहीं। लेकिन यहाँ पे आके ना ऐसा लग रहा है कि हम रियल में सीख रहे हैं कुछ। वरना स्कूल लाइफ में जब मैंने फर्स्ट टाइम बनाई थी फर्स्ट सेकंड क्लास में, तब बस ये था ठीक है, मन किया बना लिया, या फिर लेक्चर से बोर हो रहे हैं तो कुछ ड्रॉ कर लिया बुक्स के पीछे। बट यहाँ पे आके ऐसा लग रहा है कि मतलब हम जो चीज़ भूल गए थे वो चीज़ हमारे ना बिल्कुल फ्रेश हो रही है और I think हमें ये बहुत हेल्प करेगी आगे जाके, क्योंकि इतने मस्त सर हैं यहाँ पे। तो thank you so much.